ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ kaur, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ dalla ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਸੋ dalla ਜੀ, ਅੱਜ ਕਿਹੜੀਆਂ ਖਾਸ ਤਿੰਨ ਖਬਰਾਂ ਨੇ ਜਿਸ ਦੇ ਉੱਪਰ ਤੁਸੀਂ ਆਪਣਾ ਪੂਰਾ ਐਨਾਲਿਸਿਸ ਜੋ ਹੈ ਦਰਸ਼ਕਾਂ ਦੇ ਨਾਲ ਸਾਂਝਾ ਕਰਨਾ ਚਾਹੋਗੇ? ਚਾਹੇ ਕਿ ਆਪਾਂ punjab ਦੀ ਸਿਆਸਤ ਦੀ ਵੀ ਗੱਲ ਕਰੀਏ, ਕਿਸਾਨੀ ਅੰਦੋਲਨ ਦੇ ਨਾਲ ਜੁੜੀ ਖਬਰ ਹੋਵੇ, ਸੋ ਮੁੱਖ ਖਬਰਾਂ ਜਿਹੜੀਆਂ ਵੀ ਨੇ ਸਭ ਦੇ ਉੱਪਰ ਮੈਂ ਚਾਹੂੰਗੀ ਇੱਕ ਇੱਕ ਕਰਕੇ ਵਿਸਥਾਰ ਦੇ ਵਿੱਚ ਤੁਸੀਂ ਆਪਣਾ ਐਨਾਲਿਸਿਸ ਤੇ ਪੂਰੀ ਤਾਜ਼ਾ ਜਾਣਕਾਰੀ ਦਰਸ਼ਕਾਂ ਦੇ ਨਾਲ ਸਾਂਝੀ ਕਰਿਓ।
ਹਰਜੋਤ ਜੀ, ਤਿੰਨ ਮੁੱਖ ਸਵਾਲ ਨੇ ਜਿਨ੍ਹਾਂ ਦੇ ਆਲੇ ਦੁਆਲੇ ਅੱਜ ਦਾ ਖਬਰ ਪੜਤਾਲ ਅੱਗੇ ਵਧਾਵਾਂਗੇ। ਸਭ ਤੋਂ ਪਹਿਲਾਂ ਤਾਂ punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਇੱਕ ਵੱਡੀ ਪ੍ਰੈਸ ਕਾਨਫਰੰਸ, ਫਿਰ ਗੱਲ navjot Singh sidhu ਦੀ ਕਰਾਂਗੇ ਔਰ punjab ਦੀਆਂ ਦੋ ਵੱਡੀਆਂ ਸੀਟਾਂ ਦੀ ਗੱਲ ਕਰਾਂਗੇ। 13 ਸੀਟਾਂ ਦੀ ਗੱਲ ਕਰਨ ਦੇ ਸਿਲਸਿਲੇ ਦੇ ਵਿੱਚ ਅੱਜ ਅਸੀਂ ਲੁਧਿਆਣਾ ਅਤੇ ਜਲੰਧਰ ਲੋਕ ਸਭਾ ਸੀਟ ਦਾ ਵੀ ਵਿਸ਼ਲੇਸ਼ਣ ਕਰਾਂਗੇ। ਪਰ ਸਭ ਤੋਂ ਪਹਿਲਾਂ ਜੇ ਅਸੀਂ ਗੱਲ ਕਰੀਏ, kisan ਅੰਦੋਲਨ ਦਾ ਜ਼ਿਕਰ ਜ਼ਰੂਰ ਕਰਾਂਗੇ, ਪਰ ਉਸ ਤੋਂ ਪਹਿਲਾਂ ਜੇ ਗੱਲ ਕਰੀਏ, punjab ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕੱਲ੍ਹ ਇੱਕ ਵਾਰੀ ਫੇਰ punjab ਦੇ ਵਿੱਚ 2024 ਦੀਆਂ ਚੋਣਾਂ ਤੋਂ ਪਹਿਲਾਂ ਪੋਲੀਟੀਕਲ ਏਜੰਡਾ aam aadmi party ਵੱਲੋਂ ਸੈੱਟ ਕਰਨ ਦੀ ਪੂਰੀ ਕੋਸ਼ਿਸ਼ ਕੀਤੀ। ਮੈਂ ਕਹੂੰਗਾ ਕਿ aam aadmi party ਵੱਲੋਂ punjab ਦੇ ਵਿੱਚ ਪੋਲੀਟੀਕਲ ਏਜੰਡਾ ਸੈੱਟ ਕਰ ਦਿੱਤਾ ਗਿਆ। ਇੱਕ ਗੱਲ ਤੈਅ ਹੋ ਗਈ ਕਿ aam aadmi ਪਾਰਟੀ ਸ਼੍ਰੋਮਣੀ ਅਕਾਲੀ ਦਲ ਤੇ ਵੱਡੇ ਹਮਲੇ ਕਰਕੇ ਅੱਗੇ ਵਧੇਗੀ। ਸਿਆਸਤ ਹੈ। ਕੁਝ ਦਿਨ ਪਹਿਲਾਂ ਸੁਖਬੀਰ ਸਿੰਘ badal ਦੀ ਅਗਵਾਈ ਦੇ ਵਿੱਚ punjab ਬਚਾਓ ਯਾਤਰਾ ਸ਼ੁਰੂ ਕੀਤੀ ਗਈ ਸੀ, ਜਿਹਦੇ ਵਿੱਚ ਸੁਖਬੀਰ ਸਿੰਘ badal, Bikram Singh Majithia ਔਰ ਅਕਾਲੀ ਦਲ ਦੇ ਦੂਸਰੇ ਲੀਡਰ ਸਿੱਧੇ ਤੌਰ ਤੇ ਭਗਵੰਤ ਸਿੰਘ ਮਾਨ ਤੋਂ punjab ਬਚਾਉਣ ਦਾ ਨਾਅਰਾ ਲਾ ਕੇ ਲੋਕਾਂ ਨੂੰ ਸੰਬੋਧਨ ਹੋ ਰਹੇ ਸੀ ਔਰ ਉਹਨਾਂ ਦੇ ਸਿੱਧੇ ਇਲਜ਼ਾਮ ਸੀ ਕਿ ਭਗਵੰਤ ਮਾਨ ਦੀ ਸਰਕਾਰ ਤੋਂ punjab ਨੂੰ ਬਚਾਉਣ ਦੀ ਲੋੜ ਹੈ। ਇਹ ਸਿਆਸੀ ਏਜੰਡਾ ਸ਼੍ਰੋਮਣੀ ਅਕਾਲੀ ਦਲ ਸੈੱਟ ਕਰ ਰਿਹਾ ਸੀ। ਉਹ ਗੱਲ ਠੀਕ ਹੈ ਕਿ kisan ਅੰਦੋਲਨ ਬਹੁਤ ਜ਼ਿਆਦਾ ਭਖ ਗਿਆ ਔਰ ਕੁਝ ਸਮੇਂ ਲਈ ਸ਼੍ਰੋਮਣੀ ਅਕਾਲੀ ਦਲ ਨੇ ਆਪਣੀ punjab ਬਚਾਓ ਯਾਤਰਾ ਮੁਲਤਵੀ ਕੀਤੀ ਹੈ, ਸਸਪੈਂਡ ਕੀਤੀ ਹੈ। ਕਦੋਂ ਦੁਬਾਰਾ ਸ਼ੁਰੂ ਹੁੰਦੀ ਹੈ, ਇਹ ਵਕਤ ਦੱਸੂਗਾ। ਪਰ ਹੁਣ ਭਗਵੰਤ ਮਾਨ ਕੋਲੇ ਮੌਕਾ ਸੀ ਤੇ ਭਗਵੰਤ ਮਾਨ ਨੇ ਇੱਕ ਪ੍ਰੈਸ ਕਾਨਫਰੰਸ ਕਰਕੇ ਕੱਲ੍ਹ ਭਗਵੰਤ ਮਾਨ ਨੇ ਸੁਖਵਿਲਾਸ ਦਾ ਮੁੱਦਾ ਕੱਢ ਲਿਆ। ਇਹ ਉਹ ਹੋਟਲ ਹੈ ਜਿਹਦੀ ਮਾਲਕੀ ਦਾ ਸਬੰਧ badal ਪਰਿਵਾਰ ਦੇ ਨਾਲ ਹੈ ਔਰ ਭਗਵੰਤ ਸਿੰਘ ਮਾਨ ਉਹਨਾਂ ਨੇ ਕੱਲ੍ਹ ਇੱਕ ਪ੍ਰੈਸ ਕਾਨਫਰੰਸ ਕਰਕੇ ਬਹੁਤ ਗੰਭੀਰ ਇਲਜ਼ਾਮ ਲਾਏ ਨੇ ਔਰ ਇਹਨਾਂ ਇਲਜ਼ਾਮਾਂ ਦੇ ਨਾਲ punjab ਦੀ ਸਿਆਸਤ ਪੂਰੀ ਤਰ੍ਹਾਂ ਨਾਲ ਗਰਮ ਹੋ ਗਈ। ਸ਼੍ਰੋਮਣੀ ਅਕਾਲੀ ਦਲ ਵੱਲੋਂ ਵੀ ਬਹੁਤ ਤਿੱਖਾ ਪ੍ਰਤੀਕਰਮ ਆਇਆ, ਉਹਦਾ ਜ਼ਿਕਰ ਕਰਾਂਗੇ। ਪਰ ਭਗਵੰਤ ਸਿੰਘ ਮਾਨ ਨੇ ਸਿੱਧੇ ਤੌਰ ਤੇ ਕਹਿ ਦਿੱਤਾ ਕਿ ਸ਼੍ਰੋਮਣੀ ਅਕਾਲੀ ਦਲ ਔਰ ਭਾਜਪਾ ਦੀ ਸਰਕਾਰ ਨੇ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੇ ਆਪਣੀ ਮਲਕੀਅਤ ਵਾਲੇ ਹੋਟਲ ਦੇ ਨਿਰਮਾਣ ਵਿੱਚ ਸਰਕਾਰੀ ਨੀਤੀਆਂ ਨੂੰ ਇਸ ਤਰੀਕੇ ਨਾਲ ਵਰਤਿਆ ਕਿ ਸਰਕਾਰੀ ਖਜ਼ਾਨੇ ਨੂੰ ਹੀ ਨੁਕਸਾਨ ਹੋਇਆ। ਤੇ badal ਪਰਿਵਾਰ ਤੇ ਭਗਵੰਤ ਸਿੰਘ ਮਾਨ ਉਹਨਾਂ ਦੇ ਇਲਜ਼ਾਮ ਨੇ ਕਿ ਸੁਖਵਿਲਾਸ ਹੋਟਲ ਦੇ ਨਿਰਮਾਣ ਤੋਂ ਲੈ ਕੇ ਵੱਖ-ਵੱਖ ਜਿਹੜੀਆਂ ਅੱਗੇ ਦੀਆਂ ਪ੍ਰਕਿਰਿਆਵਾਂ ਨੇ, ਭਾਵੇਂ ਉਹ ਵੈਟ, GST ਦੀਆਂ ਨੇ, ਟੈਕਸ ਦੀਆਂ ਨੇ, ਬਿਜਲੀ ਦੀਆਂ ਨੇ, ਉਹਨਾਂ ਸਾਰੀਆਂ ਪ੍ਰਕਿਰਿਆਵਾਂ ਦੇ ਵਿੱਚ ਨੀਤੀਗਤ ਬਦਲਾਅ ਕੀਤੇ ਗਏ ਔਰ ਜਿਹਦੇ ਨਾਲ ਸਿੱਧਾ ਸਿੱਧਾ ਇਸ ਹੋਟਲ ਦੀ ਮਾਲਕੀ ਨੂੰ ਫਾਇਦਾ ਹੋਇਆ ਔਰ ਨੁਕਸਾਨ ਪੰਜਾਬ ਸਰਕਾਰ ਦਾ ਹੋਇਆ, ਪੰਜਾਬ ਦੇ ਖਜ਼ਾਨੇ ਦਾ ਹੋਇਆ। ਔਰ ਇਹ ਬੜੀ ਗੰਭੀਰ ਕਿਸਮ ਦੇ ਇਲਜ਼ਾਮ ਨੇ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਨੇ ਲਾਏ ਨੇ। ਕੱਲ ਲਾਈਵ ਪ੍ਰੈਸ ਕਾਨਫਰੰਸ ਕਰਕੇ ਵੱਖ-ਵੱਖ ਟੈਲੀਵਿਜ਼ਨ ਚੈਨਲਾਂ ਤੇ, ਸੋਸ਼ਲ ਮੀਡੀਆ ਦੇ ਉੱਤੇ ਭਗਵੰਤ ਸਿੰਘ ਮਾਨ ਉਹਨਾਂ ਦੀ ਇਹ ਜਿਹੜੀ ਪ੍ਰੈਸ ਕਾਨਫਰੰਸ ਹੈ, ਇਹ ਵਿਖਾਈ ਜਾ ਰਹੀ ਸੀ। ਔਰ ਭਗਵੰਤ ਸਿੰਘ ਮਾਨ ਉਹਨਾਂ ਨੇ ਕਿਹਾ ਕਿ 108 ਕਰੋੜ ਤੋਂ ਜ਼ਿਆਦਾ ਰੁਪਏ ਦਾ ਜਿਹੜਾ ਫਾਇਦਾ ਹੈ, ਉਹ ਨੀਤੀਆਂ 'ਚ ਤਰੋੜ ਮਰੋੜ ਕਰਕੇ ਨੀਤੀਆਂ ਨੂੰ ਜਾਂ ਤਬਦੀਲ ਕਰਕੇ ਸਿੱਧੇ ਅਸਿੱਧੇ ਰੂਪ ਦੇ ਵਿੱਚ 108 ਕਰੋੜ ਰੁਪਏ ਤੋਂ ਜ਼ਿਆਦਾ ਦਾ ਫਾਇਦਾ ਜਿਹੜਾ ਉਹ ਹੋਟਲ ਨਾਲ ਸੰਬੰਧਿਤ ਧਿਰ ਨੂੰ ਹੋਇਆ ਤੇ ਸਰਕਾਰ ਨੂੰ ਓਨਾ ਹੀ ਘਾਟਾ ਪਿਆ। ਸੋ ਕਈ ਅਹਿਮ ਤੱਥ ਭਗਵੰਤ ਸਿੰਘ ਮਾਨ ਉਹਨਾਂ ਨੇ ਆਪਣੇ ਵੱਲੋਂ ਪੇਸ਼ ਕੀਤੇ ਔਰ ਉਹਨਾਂ ਨੇ ਕਿਹਾ ਕਿ ਪਾਵਰ ਤੇ ਐਕਟ ਦੀ ਗਲਤ ਵਰਤੋਂ ਕੀਤੀ। ਉਹ ਕਹਿੰਦੇ ਕਿ ਜਿਹੜੀ ਸਰਕਾਰ ਸੀ, ਸਰਕਾਰ ਨੇ ਆਪਣੀ ਤਾਕਤ ਦੀ ਔਰ ਕਾਨੂੰਨ ਨਿਯਮਾਂ ਦੀ ਗਲਤ ਵਰਤੋਂ ਕੀਤੀ ਹੈ ਤੇ ਕਾਨੂੰਨ ਮੁਤਾਬਕ ਬਣਦੀ ਕਾਰਵਾਈ ਕੀਤੀ ਜਾਏਗੀ ਤੇ ਇਹ ਪੂਰੀ ਵਰਤੋਂ ਦਾ ਹਿਸਾਬ ਲਿਆ ਜਾਏਗਾ। ਇੱਕ ਤਰੀਕੇ ਨਾਲ ਮੁੱਖ ਮੰਤਰੀ ਨੇ ਅੱਗੇ ਅੱਗੇ ਦੀ ਹੋਰ ਜਾਂਚ ਤੋਂ ਬਾਅਦ ਅਹਿਮ ਖੁਲਾਸੇ ਕਰਨ ਦੀ ਗੱਲ ਵੀ ਕਹੀ ਹੈ। ਕੁਝ ਖਾਸ ਗੱਲਾਂ ਭਗਵੰਤ ਸਿੰਘ ਮਾਨ ਉਹਨਾਂ ਦੀਆਂ ਜ਼ਰੂਰ ਸੁਣੀਏ।
ਬਿਲਕੁਲ ਹੋਊਗੀ ਕਾਰਵਾਈ। ਕਿਹੜੇ ਕਿਹੜੇ ਐਕਟ ਉਹਨਾਂ ਨੇ ਮਿਸਯੂਜ਼ ਕੀਤੇ, ਕਿਹੜੀ ਪਾਵਰ ਨੂੰ ਮਿਸਯੂਜ਼ ਕੀਤਾ, ਕਿਉਂ ਇਹ ਪਾਲਿਸੀ ਜਿਹੜੀ ਆਪਣੇ ਲਈ, ਸਿਰਫ ਆਪਣੇ ਲਈ ਬਣਾਈ ਗਈ ਤੇ ਪੈਸਾ ਕਿੱਥੋਂ ਜਿਹੜਾ ਆਇਆ ਤੇ ਕਿਵੇਂ ਸੀਐਲਯੂ ਲਏ ਗਏ, ਫੋਰੈਸਟ ਡਿਪਾਰਟਮੈਂਟ ਨਾਲ ਕਿਹੜੀਆਂ ਕਿਹੜੀਆਂ ਉਹਨਾਂ ਨੂੰ ਫੋਰਸ ਕੀਤਾ ਕਿ ਤੁਸੀਂ ਆਹ ਕਰੋ, ਆਹ ਕਰੋ, ਆਹ ਨਾ ਦਿਓ, ਆਹ ਪਰਮਿਸ਼ਨ ਦਿਓ, ਆਹ ਕਰੋ।
ਸੋ ਭਗਵੰਤ ਸਿੰਘ ਮਾਨ ਉਹਨਾਂ ਨੇ ਇਹ ਬੜੇ ਗੰਭੀਰ ਇਲਜ਼ਾਮ ਲਾਏ ਕਿ ਉਸ ਵੇਲੇ ਦੇ ਜਿਹੜੇ ਮੁੱਖ ਮੰਤਰੀ ਸੀ ਔਰ ਉਸ ਵੇਲੇ ਦੀ ਜਿਹੜੀ ਸਰਕਾਰ ਸੀ, ਉਹਨਾਂ ਨੇ ਹੋਟਲ ਬਣਾਉਣ ਦੇ ਲਈ ਪੰਜਾਬ ਈਕੋ ਟੂਰਿਜ਼ਮ ਪਾਲਿਸੀ ਲਿਆਂਦੀ, ਕੈਬਨਿਟ 'ਚ ਲਿਆਂਦੀ ਤੇ ਜਿਹੜੇ ਫੈਸਲੇ ਸੀ ਉਹ ਆਪਣੇ ਪੱਖ 'ਚ ਕੀਤੇ। ਸੋ ਇੱਥੇ ਵੀ ਇੱਕ ਵਾਰੀ ਗੱਲ ਭਗਵੰਤ ਮਾਨ ਉਹਨਾਂ ਦੀ ਸੁਣੀਏ। ਉਹਨਾਂ ਦੇ ਕਹਿਣ ਦਾ ਮਤਲਬ ਇਹ ਹੈ ਕਿ ਇਹ ਜਿਹੜੀ ਪਾਵਰ ਹੈ, ਪਾਵਰ ਦੀ ਵਰਤੋਂ ਆਪਣੇ ਆਪਣੇ ਘਰੇਲੂ ਪ੍ਰੋਜੈਕਟ ਨੂੰ ਫਾਇਦਾ ਪਹੁੰਚਾਉਣ ਲਈ ਗਲਤ ਵਰਤੋਂ ਕੀਤੀ ਗਈ ਤਾਕਤ ਦੀ, ਪਾਵਰ ਦੀ। ਇੱਕ ਵਾਰੀ ਗੱਲ ਸੁਣੀਏ ਭਗਵੰਤ ਸਿੰਘ ਮਾਨ ਉਹਨਾਂ ਦੀ।
Punjab ਈਕੋ ਟੂਰਿਜ਼ਮ ਪਾਲਿਸੀ 2009 ਜਦੋਂ ਰਾਜ ਸੀ, ਆ ਸਾਰਾ ਕੁਝ ਜਿਹੜਾ ਉਹ ਆਪਣੇ ਪੱਖ ਦਾ ਇਹਨਾਂ ਦਾ ਕਿ ਆ ਨਹੀਂ ਕਰ ਸਕਦੇ, ਆ ਹੋ ਸਕਦਾ, ਆ ਨਹੀਂ ਹੋ ਸਕਦਾ। ਇਹ ਟੋਟਲ ਜਿਹੜਾ ਨਾ ਕਨਫਲਿਕਟ ਆਫ ਇੰਟਰਸਟ ਹੈ, ਮਿਸਯੂਜ਼ ਆਫ ਪਾਵਰ ਹੈ। ਕਹਿੰਦੇ ਕੰਸਟਰਕਸ਼ਨ ਨਹੀਂ ਹੋ ਸਕਦੀ ਸੀ, ਕੈਬਨਿਟ ਬੁਲਾ ਕੇ ਕੰਸਟਰਕਸ਼ਨ ਹੋ ਸਕਦੀ ਹੈ, ਪਾਸ ਕਰਾ ਲਿਆ, ਹੋਟਲ ਬਣਨਾ ਸ਼ੁਰੂ ਹੋ ਗਿਆ। ਜਦੋਂ ਆਖਰੀ ਇੱਟ ਲੱਗੀ, ਬਣ ਗਿਆ, ਕੈਬਨਿਟ ਬੁਲਾ ਕੇ ਕਹਿੰਦੇ ਵੀ ਨਹੀਂ, ਹੁਣ ਨਹੀਂ ਹੋ ਸਕਦੀ, ਬਸ ਆਪਣੇ ਹੀ ਬਸ ਜਿਹੜਾ ਸੁਖਵਿਲਾਸ ਹੀ ਬਣੂਗਾ ਉੱਥੇ।
ਸੋ ਭਗਵੰਤ ਸਿੰਘ ਹੁਣਾਂ ਦੀ ਇਸ ਪ੍ਰੈਸ ਕਾਨਫਰੰਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਵੱਲੋਂ ਵੀ ਪਲਟਵਾਰ ਕੀਤਾ ਗਿਆ। ਉਹਨਾਂ ਦੇ ਮੁੱਖ ਬੁਲਾਰੇ ਨੇ ਐਡਵੋਕੇਟ ਅਰਸ਼ਦੀਪ ਸਿੰਘ ਕਲੇਰ। ਸ਼੍ਰੋਮਣੀ ਅਕਾਲੀ ਦਲ ਦੇ ਸੋਸ਼ਲ ਮੀਡੀਆ ਦੇ ਉੱਤੇ ਉਹਨਾਂ ਨੇ ਇੱਕ ਬਿਆਨ ਜਾਰੀ ਕੀਤਾ, ਜਿਹਦੇ ਵਿੱਚ ਭਗਵੰਤ ਸਿੰਘ ਮਾਨ ਉਹਨਾਂ ਦੇ ਇਲਜ਼ਾਮਾਂ ਨੂੰ ਉਹਨਾਂ ਨੇ ਨਕਾਰਿਆ। ਉਹਨਾਂ ਨੇ ਕਿਹਾ ਕਿ ਕਿਸਾਨ ਮਸਲਿਆਂ ਤੋਂ, ਸ਼ੁਭਕਰਨ ਦੀ ਮੌਤ ਦੇ ਮਾਮਲੇ ਤੇ ਜਿਹੜੀ FIR ਦਰਜ ਕੀਤੀ ਗਈ ਸੀ, ਜ਼ੀਰੋ FIR, ਉਸ ਪਾਸੇ ਤੋਂ ਧਿਆਨ ਭਟਕਾਉਣ ਦੇ ਲਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਇਸ ਮੁੱਦੇ ਨੂੰ ਉਭਾਰਿਆ। ਅਰਸ਼ਦੀਪ ਸਿੰਘ ਕਲੇਰ ਇਹ ਸਾਫ਼ ਤੌਰ ਤੇ ਕਹਿ ਰਹੇ ਨੇ ਕਿ ਮੁੱਖ ਮੰਤਰੀ ਭਗਵੰਤ ਮਾਨ ਅਗਰ ਉਹਨਾਂ ਕੋਲੇ ਕਾਗਜ਼ ਨੇ ਤੇ ਉਹ FIR ਦਰਜ ਕਰਨ, ਕਾਰਵਾਈ ਦਰਜ ਕਰਨ, ਔਰ ਅਗਰ ਅਜਿਹਾ ਨਹੀਂ ਕਰਦੇ ਤੇ ਉਹ ਮੁਆਫੀ ਮੰਗਣ ਜਾਂ ਫਿਰ ਉਹ ਇੱਕ ਹੋਰ ਮਾਨਹਾਨੀ ਦੇ ਕੇਸ ਲਈ ਤਿਆਰ ਰਹਿਣ। ਅਰਸ਼ਦੀਪ ਕਲੇਰ ਹੋਣਾਂ ਦੀ ਗੱਲ ਵੀ ਇੱਕ ਵਾਰੀ ਜ਼ਰੂਰ ਸੁਣੀਏ।
ਹੁਣ ਤੁਹਾਨੂੰ ਚੈਲੰਜ ਹੈ ਭਗਵੰਤ ਮਾਨ ਸਾਹਿਬ, ਜੋ ਅੱਜ ਪ੍ਰੈਸ ਕਾਨਫਰੰਸ ਦੇ ਵਿੱਚ ਬੋਲੇ ਹੋ, ਜੋ ਝੂਠੇ ਡਾਟੇ ਪੇਸ਼ ਕੀਤੇ ਨੇ, ਜੋ 100 ਕਰੋੜ ਰੁਪਏ ਦੀ ਇੱਕ ਝੂਠੀ ਫਿਗਰ ਲੈ ਕੇ ਆਏ ਹੋ, ਜਾਂ ਤਾਂ ਉਹਨੂੰ ਪ੍ਰੂਵ ਕਰੋ, ਕਾਰਵਾਈ ਕਰੋ, ਪਰਚਾ ਦਰਜ ਕਰੋ, ਨਹੀਂ ਮਾਫੀ ਮੰਗੋ। ਜੇ ਮਾਫੀ ਨਾ ਮੰਗੀ ਤਾਂ ਇੱਕ ਡੈਫੇਮੇਸ਼ਨ ਦੇ ਕੇਸ ਲਈ ਹੋਰ ਤਿਆਰ ਰਹੋ।
ਸੋ ਅਰਸ਼ਦੀਪ ਸਿੰਘ ਕਲੇਰ ਹੋਣਾਂ ਦੀ ਗੱਲ ਵੀ ਸੁਣੀ, ਸ਼੍ਰੋਮਣੀ ਅਕਾਲੀ ਦਲ ਦੇ ਮੁੱਖ ਬੁਲਾਰੇ ਨੇ। ਹੁਣ ਸਵਾਲ ਇਹ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਇਲਜ਼ਾਮਾਂ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦਾ ਇਹ ਵੀ ਕਹਿਣਾ ਹੈ ਕਿ ਅਸੀਂ ਅੱਜ ਭਗਵੰਤ ਮਾਨ ਹੋਣਾਂ ਦੇ ਇਲਜ਼ਾਮਾਂ ਦਾ ਜਵਾਬ ਦੇਵਾਂਗੇ। ਉਹ ਅੱਜ ਕੀ ਜਵਾਬ ਦਿੰਦੇ ਨੇ, ਸ਼੍ਰੋਮਣੀ ਅਕਾਲੀ ਦਲ ਵੱਲੋਂ ਕੀ ਜਵਾਬ ਦਿੱਤਾ ਜਾਂਦਾ ਇਸ ਪਾਲਿਸੀ ਤੇ ਜਾਂ ਜਿਹੜੇ ਇਲਜ਼ਾਮ ਮੁੱਖ ਮੰਤਰੀ ਭਗਵੰਤ ਮਾਨ ਨੇ ਲਾਏ ਨੇ, ਉਹਨਾਂ ਦੇ ਉੱਪਰ ਵੀ ਸਾਡੀ ਨਜ਼ਰ ਰਹੇਗੀ ਔਰ ਬਕਾਇਦਾ ਜੋ ਉਹ ਤੱਥ ਪੇਸ਼ ਕਰਨਗੇ, ਉਹ ਵੀ ਅਸੀਂ ਅਗਲੇ ਪ੍ਰੋਗਰਾਮ 'ਚ ਸਾਂਝੇ ਕਰਾਂਗੇ। ਪਰ ਇੱਕ ਸਵਾਲ ਬਹੁਤ ਵੱਡਾ ਹੈ। ਹੁਣ ਇਹ ਮਾਮਲਾ ਕਾਨੂੰਨੀ ਤੌਰ ਦੇ ਉੱਤੇ ਵਧਣਾ ਹੈ। ਪੰਜਾਬ ਦੀ ਸਰਕਾਰ ਵੱਖ-ਵੱਖ ਮਹਿਕਮਿਆਂ ਨੂੰ ਜਾਂਚ ਕਰਾ ਰਹੀ ਹੋਣੀ ਹੈ। ਨਿਸ਼ਚਿਤ ਤੌਰ ਤੇ ਜਾਂਚ ਤੋਂ ਬਾਅਦ ਹੀ ਸਰਕਾਰ ਨੇ ਦਾਅਵੇ ਕੀਤੇ ਨੇ। ਹੋ ਸਕਦਾ ਸਰਕਾਰ ਇਹਦੇ ਤੇ ਕ੍ਰਿਮੀਨਲ ਕੇਸ ਦਰਜ ਕਰੇ ਆਪਣੀਆਂ ਜਾਂਚਾਂ ਦੇ ਆਧਾਰ ਦੇ ਉੱਤੇ। ਇਹ ਵੀ ਹੋ ਸਕਦਾ ਸਰਕਾਰ ਇਹ ਮਾਮਲਾ ਵਿਜੀਲੈਂਸ ਨੂੰ ਜਾਂ ਕਿਸੇ ਹੋਰ ਏਜੰਸੀ ਨੂੰ ਸੌਂਪੇ ਇਹਦੀ ਜਾਂਚ ਦੇ ਲਈ। ਔਰ ਇਹ ਵੀ ਹੋ ਸਕਦਾ ਕਿ ਸ਼੍ਰੋਮਣੀ ਅਕਾਲੀ ਦਲ ਦੀ ਧਿਰ ਵੱਲੋਂ ਹਾਈ ਕੋਰਟ ਦੇ ਵਿੱਚ ਪਹੁੰਚ ਕੀਤੀ ਜਾਵੇ। ਹੋ ਸਕਦਾ ਹੈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਇੱਕ ਹੋਰ ਡੈਫਾਮੇਸ਼ਨ ਦਾ ਕੇਸ ਦਰਜ ਕਰਾ ਦਿੱਤਾ ਜਾਵੇ ਸ਼੍ਰੋਮਣੀ ਅਕਾਲੀ ਦਲ ਵੱਲੋਂ। ਹੁਣ ਇਹ ਸਾਰੀਆਂ ਕਾਨੂੰਨੀ ਗੱਲਾਂ ਨੇ।
ਕਿਉਂਕਿ ਸੁਖਬੀਰ ਸਿੰਘ badal, ਸ਼੍ਰੋਮਣੀ ਅਕਾਲੀ ਦਲ ਔਰ ਭਗਵੰਤ ਸਿੰਘ ਮਾਨ ਦੇ ਵਿਚਾਲੇ ਜਿਹੜੀ ਸਿਆਸੀ ਲੜਾਈ ਹੈ, ਉਹ ਕਿਸੇ ਤੋਂ ਲੁਕੀ ਨਹੀਂ ਹੈ। ਪਰ ਸਵਾਲ ਇਹ ਹੈ ਕਿ ਇਹਨਾਂ ਇਲਜ਼ਾਮਾਂ ਦਾ ਔਰ ਇੱਕ ਦੂਜੇ ਤੇ ਇਲਜ਼ਾਮ ਤਰਾਸ਼ੀਆਂ ਦਾ ਜਿਹੜਾ ਪੰਜਾਬ ਦੀਆਂ 2024 ਦੀਆਂ ਚੋਣਾਂ ਨੇ, ਉਹਨਾਂ ਤੇ ਬਹੁਤ ਗੰਭੀਰ ਅਸਰ ਪਏਗਾ। ਹੁਣ ਸ਼੍ਰੋਮਣੀ ਅਕਾਲੀ ਦਲ ਲਗਾਤਾਰ ਇਹਨਾਂ ਇਲਜ਼ਾਮਾਂ ਤੇ ਪੰਜਾਬ ਦੇ ਲੋਕਾਂ ਦੇ ਵਿੱਚ ਆਪਣੀ ਗੱਲ ਰੱਖੇਗਾ ਤੇ ਭਗਵੰਤ ਮਾਨ ਲਗਾਤਾਰ ਹਰ ਮੰਚ ਤੇ ਇਸ ਗੱਲ ਨੂੰ ਉਭਾਰਨਗੇ ਕਿ ਸ਼੍ਰੋਮਣੀ ਅਕਾਲੀ ਦਲ ਨੇ ਆਪਣੇ ਰਾਜ ਵਿੱਚ ਜਿਹੜਾ ਹੋਟਲ ਬਣਾਇਆ ਸੀ, ਉਹਦੇ ਨਾਲ ਸਰਕਾਰੀ ਖਜ਼ਾਨੇ ਨੂੰ ਨੁਕਸਾਨ ਹੋਇਆ। ਹੁਣ ਇਹ ਇੱਕ ਵੱਡਾ ਚੋਣ ਮੁੱਦੇ ਦੇ ਤੌਰ ਦੇ ਉੱਤੇ ਮੁੱਦਾ ਖੜ੍ਹਾ ਹੋ ਗਿਆ ਔਰ ਆਉਂਦੇ ਦਿਨਾਂ ਦੇ ਵਿੱਚ, ਹਰਜੋਤ ਜੀ, ਇਹਦੇ ਤੇ ਬਹੁਤ ਵੱਡੀ ਸਿਆਸਤ ਹੋਣੀ ਹੈ ਔਰ ਇਹ ਪੰਜਾਬ ਦੀਆਂ 2024 ਦੀਆਂ ਚੋਣਾਂ ਨੂੰ ਪ੍ਰਭਾਵਿਤ ਕਰਨ ਵਾਲਾ ਮੁੱਦਾ ਹੈ। ਹੁਣ ਦੇਖਣ ਵਾਲੀ ਗੱਲ ਇਹ ਰਹਿਣੀ ਹੈ ਕਿ ਭਗਵੰਤ ਸਿੰਘ ਮਾਨ ਔਰ aam aadmi ਪਾਰਟੀ ਇਸ ਮੁੱਦੇ ਨੂੰ ਕਿੰਨਾ ਉਭਾਰ ਦਿੰਦੀ ਹੈ ਆਉਂਦੇ ਦਿਨਾਂ ਦੇ ਵਿੱਚ ਔਰ ਸ਼੍ਰੋਮਣੀ ਅਕਾਲੀ ਦਲ ਇਹਨਾਂ ਇਲਜ਼ਾਮਾਂ ਨੂੰ ਕਿਵੇਂ ਨਜਿੱਠਦਾ ਹੈ। ਸ਼੍ਰੋਮਣੀ ਅਕਾਲੀ ਦਲ ਅਗਰ ਅਦਾਲਤਾਂ ਦੇ ਵਿੱਚ ਜਾਂਦਾ ਹੈ ਤੇ ਸ਼੍ਰੋਮਣੀ ਅਕਾਲੀ ਦਲ ਕਿਹੜੇ ਤੱਥ ਆਪਣੇ ਹੱਕ 'ਚ, ਕਿਹੜੇ ਠੋਸ ਜਵਾਬ ਲੈ ਕੇ ਜਾਂਦਾ ਹੈ ਔਰ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੇ ਲੋਕਾਂ ਨੂੰ ਇਸ ਪੂਰੇ ਇਲਜ਼ਾਮਾਂ ਤੋਂ ਬਾਅਦ ਕਿਸ ਤਰ੍ਹਾਂ ਦੇ ਅੰਕੜੇ ਪੇਸ਼ ਕਰਦਾ ਹੈ, ਆਪਣਾ ਪੱਖ ਰੱਖਦਾ ਹੈ। ਸੋ ਲੋਕਾਂ ਦੀ ਕਚਹਿਰੀ ਦੇ ਵਿੱਚ ਇਹ ਸਾਰੀ ਗੱਲ ਜਾਏਗੀ। ਹਾਲਾਂਕਿ ਇਹ ਮਾਮਲਾ ਹੁਣ ਕਾਨੂੰਨੀ ਬਣ ਜਾਣਾ ਹੈ। ਅਗਰ ਕੇਸ ਦਰਜ ਹੁੰਦਾ ਹੈ ਜਾਂ ਡੈਫਾਮੇਸ਼ਨ ਦਰਜ ਹੁੰਦੀ ਹੈ ਤੇ ਇਹ ਮਾਮਲਾ ਅਦਾਲਤੀ ਬਣ ਜਾਣਾ ਹੈ। ਪਰ ਦੂਜੇ ਪਾਸੇ ਇਹਦਾ ਜਿਹੜਾ ਪੋਲੀਟੀਕਲ ਅਸਰ ਹੈ, ਪੋਲੀਟੀਕਲ ਅਸਰ 2024 ਦੀਆਂ ਚੋਣਾਂ 'ਚ ਪਏਗਾ। ਅਕਾਲੀ ਦਲ ਦਾ ਪੱਖ ਕੀ ਹੈ, ਉਹ ਵੀ ਲੋਕਾਂ 'ਚ ਜਾਏਗਾ। ਮੁੱਖ ਮੰਤਰੀ ਦਾ ਪੱਖ ਕੀ ਹੈ, ਉਹ ਵੀ ਲੋਕਾਂ ਦੇ ਵਿੱਚ ਆਇਆ। ਹੁਣ ਲੋਕ ਇਹਦੇ ਤੇ ਆਉਂਦੇ ਦਿਨਾਂ ਦੇ ਵਿੱਚ ਕਿਸ ਤਰ੍ਹਾਂ ਨਾਲ ਰਿਐਕਟ ਕਰਦੇ ਨੇ, ਲੋਕ ਕੀ ਸੋਚਦੇ ਨੇ, ਇਹ ਬਹੁਤ ਅਹਿਮ ਗੱਲ ਹੈ। ਔਰ ਲੋਕਾਂ ਦੀ ਉਸ ਸੋਚ ਦੇ ਨਾਲ ਪੋਲੀਟੀਕਲ ਤੌਰ ਤੇ, ਲੋਕਾਂ ਦੀ ਉਸ ਸੋਚ ਦੇ ਨਾਲ ਪੋਲੀਟੀਕਲ ਤੌਰ ਤੇ ਇਸ ਮੁੱਦੇ ਦਾ ਇੰਪੈਕਟ ਹੈ ਜਿਹੜਾ, ਉਹ ਅਸੀਂ ਵੇਖਾਂਗੇ ਕਿ 2024 'ਚ ਇਹ ਮੁੱਦਾ ਕੀ ਸ਼ਕਲ ਲੈਂਦਾ ਹੈ, ਕੀ ਇਹ ਹਰ ਮੰਚ ਤੇ ਹਰ ਰੈਲੀ ਦੇ ਵਿੱਚ ਉਭਾਰਿਆ ਜਾਏਗਾ। ਇਹਦੇ ਉੱਪਰ ਹੁਣ ਨਜ਼ਰ ਬਣਾ ਕੇ ਰੱਖਣੀ ਜ਼ਰੂਰੀ ਹੈ। ਹਰਜੋਤ ਜੀ, ਦੂਸਰੀ ਵੱਡੀ ਖਬਰ ਹੈ ਵਿਸ਼ੇਸ਼ ਐਨਾਲਿਸਿਸ। ਅੱਜ ਦੋ ਸੀਟਾਂ ਦੀ ਗੱਲ ਕਰਾਂਗੇ, ਜਲੰਧਰ ਲੋਕ ਸਭਾ ਹਲਕੇ ਦੀ ਔਰ ਲੁਧਿਆਣਾ ਲੋਕ ਸਭਾ ਹਲਕੇ ਦੀ, ਕਿਉਂਕਿ ਹਜੇ ਚੋਣ ਜ਼ਾਬਤਾ ਨਹੀਂ ਲੱਗਿਆ, ਹਜੇ ਅਨੁਮਾਨਾਂ ਤੇ ਆਧਾਰਿਤ ਬਹੁਤ ਸਾਰੇ ਵਿਸ਼ਲੇਸ਼ਣ ਨੇ ਜਿਹੜੇ ਉਹ ਅਸੀਂ ਕਰਾਂਗੇ। ਔਰ ਜੇ ਮੈਂ ਲੁਧਿਆਣਾ ਲੋਕ ਸਭਾ ਹਲਕੇ ਦੀ ਗੱਲ ਕਰਾਂ ਤੇ ਮੇਰੇ ਧਿਆਨ ਦੇ ਵਿੱਚ ਇਹ ਆ ਰਿਹਾ ਹੈ ਕਿ ਸ਼੍ਰੀ ਰਾਮ ਮੰਦਿਰ ਦੇ ਨਿਰਮਾਣ ਤੋਂ ਬਾਅਦ ਭਾਰਤੀ ਜਨਤਾ ਪਾਰਟੀ ਨੂੰ ਸ਼ਹਿਰੀ ਖੇਤਰਾਂ ਦੇ ਵਿੱਚ ਚੰਗਾ ਹੁਲਾਰਾ ਮਿਲਿਆ, ਕਿਉਂਕਿ ਭਾਰਤੀ ਜਨਤਾ ਪਾਰਟੀ ਦਾ ਇਹ ਵਾਅਦਾ ਸੀ ਕਿ ਉਹਨਾਂ ਦੀ ਪਾਰਟੀ ਅਗਰ ਸੱਤਾ 'ਚ ਆਉਂਦੀ ਹੈ ਤੇ ਉਹ ਸ਼੍ਰੀ ਰਾਮ ਮੰਦਿਰ ਦਾ ਨਿਰਮਾਣ ਕਰਨਗੇ। ਔਰ ਹੁਣ ਅਯੋਧਿਆ ਦੇ ਵਿੱਚ ਸ਼੍ਰੀ ਰਾਮ ਮੰਦਿਰ ਦੇ ਨਿਰਮਾਣ ਤੋਂ ਬਾਅਦ ਕਿਤੇ ਨਾ ਕਿਤੇ ਸ਼ਹਿਰੀ ਖੇਤਰਾਂ ਵਿੱਚ ਭਾਰਤੀ ਜਨਤਾ ਪਾਰਟੀ ਨੂੰ ਚੰਗਾ ਹੁੰਗਾਰਾ ਮਿਲ ਰਿਹਾ ਲੋਕਾਂ ਦਾ, ਕਿਉਂਕਿ ਇੱਕ ਵੱਡਾ ਵਾਅਦਾ ਭਾਰਤੀ ਜਨਤਾ ਪਾਰਟੀ ਨੇ ਪੂਰਾ ਕੀਤਾ ਹੈ। ਹੁਣ ਸਵਾਲ ਇਹ ਹੈ ਕਿ ਪੰਜਾਬ ਦੇ ਵਿੱਚ ਲੁਧਿਆਣਾ ਔਰ ਜਲੰਧਰ ਸੀਟ, ਮੈਂ ਦੋਵਾਂ ਦੀ ਗੱਲ ਕਰ ਰਿਹਾ, ਜਲੰਧਰ ਸੀਟ ਦੇ ਵਿੱਚ ਵੀ ਇਸੇ ਤਰ੍ਹਾਂ ਜਿਹੜਾ ਸ਼੍ਰੀ ਰਾਮ ਮੰਦਿਰ ਦੇ ਨਿਰਮਾਣ ਦਾ ਵਾਅਦਾ ਹੈ, ਪੂਰਾ ਹੋਇਆ ਹੈ, ਉਹਦਾ ਫਾਇਦਾ ਕਿਤੇ ਨਾ ਕਿਤੇ ਸ਼ਹਿਰੀ ਖੇਤਰਾਂ 'ਚ bjp ਨੂੰ ਮਿਲਦਾ ਦਿਖ ਰਿਹਾ ਹੈ, ਮੇਰਾ ਅਨੁਮਾਨ ਹੈ। ਬਹੁਤ ਸਾਰੇ ਲੋਕਾਂ ਦੇ ਨਾਲ, ਪੱਤਰਕਾਰਾਂ ਦੇ ਨਾਲ ਮੇਰੀ ਗੱਲਬਾਤ ਹੋਈ ਤੇ ਉਹਦੇ ਵਿੱਚੋਂ ਇਹ ਜਿਹੜਾ ਅਨੁਮਾਨ ਹੈ ਮੇਰੇ ਆਏ ਨੇ। ਹੁਣ ਸਵਾਲ ਇਹ ਹੈ ਕਿ ਦੂਜੇ ਪਾਸੇ congress ਇੱਕ ਵਿਚਿੱਤਰ ਸਥਿਤੀ 'ਚ ਹੈ। ਹਿਮਾਚਲ ਪ੍ਰਦੇਸ਼ ਦੇ ਵਿੱਚ ਅਸੀਂ ਵੇਖਿਆ ਕਿ congress ਦੇ ਜਿਹੜੇ ਪ੍ਰਧਾਨ ਨੇ ਇਸ ਵਕਤ ਬੀਬੀ ਪ੍ਰਤਿਭਾ ਜੀ, ਜਿਹੜੇ ਕਿ ਸਾਬਕਾ ਮੁੱਖ ਮੰਤਰੀ ਵੀਰਭੱਦਰ ਸਿੰਘ ਦੇ ਧਰਮ ਪਤਨੀ ਨੇ, ਔਰ ਉਹਨਾਂ ਦੇ ਪੁੱਤਰ ਵਿਕਰਮਾਦਿੱਤਿਆ ਸਿੰਘ, ਜਿਹੜੇ ਕਿ ਮੰਤਰੀ ਸੀ, ਉਹਨਾਂ ਨੇ ਅਸਤੀਫਾ ਦਿੱਤਾ। ਹੁਣ ਇਹ ਪਰਿਵਾਰ ਨਾਰਾਜ਼ ਹੈ ਔਰ ਕੱਲ ਬੀਬੀ ਪ੍ਰਤਿਭਾ ਸਿੰਘ ਨੂੰ ਮੈਂ ਸੁਣ ਰਿਹਾ ਸੀ ਟੈਲੀਵਿਜ਼ਨ ਤੇ ਬੋਲਦਿਆਂ, ਉਹ ਕਹਿੰਦੇ ਕਿ ਸਾਡੀ ਹਿਮਾਚਲ ਦੀ ਸਰਕਾਰ ਨੇ ਬਹੁਤ ਸਾਰੀਆਂ ਸਾਡੀਆਂ ਮੰਗਾਂ ਵੱਲ ਧਿਆਨ ਨਹੀਂ ਦਿੱਤਾ, ਵਰਕਰ ਖੁਸ਼ ਨਹੀਂ, ਵਲੰਟੀਅਰ ਖੁਸ਼ ਨਹੀਂ, ਅਹੁਦੇਦਾਰੀਆਂ ਨਹੀਂ ਦਿੱਤੀਆਂ ਗਈਆਂ ਉਹਨਾਂ ਨੂੰ, ਇਸ ਕਰਕੇ ਪਾਰਲੀਮੈਂਟ ਦੀਆਂ ਚੋਣਾਂ ਦੇ ਵਿੱਚ ਇਹਨਾਂ ਹਾਲਾਤਾਂ ਦੇ ਨਾਲ ਬਹੁਤ ਸਥਿਤੀ ਔਖੀ ਹੈ। ਮਤਲਬ congress ਪਾਰਟੀ ਦੀ ਪ੍ਰਧਾਨ ਬੀਬੀ ਪ੍ਰਤਿਭਾ ਜੀ, ਜਿਹੜੇ ਸਾਬਕਾ ਮੁੱਖ ਮੰਤਰੀ ਦੇ ਧਰਮ ਪਤਨੀ ਨੇ, ਉਹੀ ਆਸਵੰਦ ਨਹੀਂ ਹੈ ਕਿ 2024 ਚ ਹਿਮਾਚਲ 'ਚ congress ਬਹੁਤ ਚੰਗਾ ਕਰ ਸਕਦੀ ਹੈ, ਜੋ ਹਾਲਾਤ ਨੇ। ਹੁਣ ਜੇ ਮੈਂ punjab ਦੀ ਗੱਲ ਕਰਾਂ ਤੇ punjab ਦੇ ਵਿੱਚ ਵੀ ਬਹੁਤ ਸਾਰੇ congress ਦੇ ਲੀਡਰ ਨੇ ਜਿਹੜੇ ਦੁਚਿੱਤੀ ਵਾਲੀ ਸਥਿਤੀ 'ਚ ਹੈ, ਜਿਨ੍ਹਾਂ ਬਾਰੇ ਕਈ ਤਰ੍ਹਾਂ ਦੀਆਂ ਚਰਚਾਵਾਂ ਨੇ ਕਿ ਇਹ aam aadmi ਪਾਰਟੀ ਦੇ ਸੰਪਰਕ 'ਚ ਵੀ ਨੇ, ਕਿ ਇਹ bjp ਦੇ ਸੰਪਰਕ 'ਚ ਵੀ ਨੇ। ਹੁਣ punjab 'ਚ ਬਹੁਤ ਸਾਰੀਆਂ ਸੀਟਾਂ ਤੇ ਜਿਹੜੇ congress ਦੇ ਲੀਡਰ ਨੇ, ਇਹ ਵੀ ਹਜੇ ਤਾਂ ਨਹੀਂ ਪਤਾ ਕਿ ਉਹ ਸੱਚਮੁੱਚ congress ਦੀ ਸੀਟ ਤੋਂ ਲੜਨਗੇ ਜਾਂ ਕਿਤੇ aap 'ਚ ਜਾਂ bjp 'ਚ ਛਾਲ ਤਾਂ ਨਹੀਂ ਮਾਰ ਜਾਣਗੇ। ਔਰ ਭਗਵੰਤ ਸਿੰਘ ਮਾਨ ਇਸੇ ਕਰਕੇ ਉਮੀਦਵਾਰਾਂ ਦੀ ਸੂਚੀ ਜਾਰੀ ਨਹੀਂ ਕਰ ਰਹੇ ਤਾਂ ਕਿ ਇਹ ਭੁਲੇਖੇ ਪਏ ਰਹਿਣ। ਹਾਲਾਂਕਿ ਭਗਵੰਤ ਸਿੰਘ ਮਾਨ ਤਾਂ ਸਾਰੀਆਂ ਸੀਟਾਂ ਤੈਅ ਕਰੀ ਬੈਠੇ ਨੇ, ਪਰ ਉਹ ਐਲਾਨ ਨਹੀਂ ਕਰ ਰਹੇ ਤਾਂ ਕਿ ਭੁਲੇਖੇ ਪਏ ਰਹਿਣ। ਹੁਣ ਸਵਾਲ ਇਹ ਹੈ, ਜੇ ਮੈਂ ਦੋ ਸੀਟਾਂ ਤੇ ਵਾਪਸ ਆਵਾਂ, ਲੁਧਿਆਣਾ ਔਰ ਜਲੰਧਰ, ਜੋ ਹਾਲਾਤ ਬਣੇ ਹੋਏ ਨੇ congress ਦੇ ਵਿੱਚ ਦੋਵੇਂ ਥਾਵਾਂ ਤੇ, ਲੁਧਿਆਣੇ 'ਚ ਵੀ ਜਲੰਧਰ 'ਚ ਵੀ, ਕੈਂਡੀਡੇਟ ਕੌਣ ਹੋਏਗਾ ਇਹਦੇ ਉੱਪਰ ਬਹੁਤ ਕੁਝ ਨਿਰਭਰ ਕਰੇਗਾ, ਬਹੁਤ ਕੁਝ। ਲੁਧਿਆਣਾ ਦੇ ਵਿੱਚ ਜੋ ਅੱਜ ਦੀਆਂ ਸਥਿਤੀਆਂ ਨੇ, bjp ਦਾ ਕੈਂਡੀਡੇਟ ਕੀ ਹੋਏਗਾ ਇਹ ਨਿਰਭਰ ਕਰੇਗਾ, ਪਰ ਸ਼ਹਿਰੀ ਖੇਤਰਾਂ 'ਚ bjp ਫੇਰ ਵੀ ਚੰਗੇ ਹੁੰਗਾਰੇ ਵਾਲੇ ਪਾਸੇ ਹੈ। ਔਰ ਜਿਹੜਾ ਮੇਰਾ ਅਨੁਮਾਨ ਕਹਿੰਦਾ ਜੋ ਅੱਜ ਦੀਆਂ ਸਥਿਤੀਆਂ ਨੇ, ਜੋ ਮੈਂ ਵੱਖ-ਵੱਖ ਐਕਸਪਰਟਸ, ਪੱਤਰਕਾਰਾਂ ਦੇ ਨਾਲ ਗੱਲਬਾਤ ਦੇ ਆਧਾਰ ਦੇ ਉੱਤੇ ਸਾਂਝੀ ਕਰ ਰਿਹਾ, ਮੈਨੂੰ ਇਹ ਲੱਗਦਾ ਹੈ ਕਿ ਸਨਅਤੀ ਕੇਂਦਰ ਲੁਧਿਆਣਾ ਦੇ ਵਿੱਚ aam aadmi ਪਾਰਟੀ ਦੇ ਨਾਲ ਜਿਹੜਾ ਮੁਕਾਬਲਾ ਮੈਨੂੰ ਦਿਖ ਰਿਹਾ ਹਾਲ ਦੀ ਘੜੀ, ਉਹ ਭਾਰਤੀ ਜਨਤਾ ਪਾਰਟੀ ਦਾ। ਦੇਖੋ, ਨੰਬਰ 1 ਤੇ ਅੱਜ ਵੀ aam aadmi ਪਾਰਟੀ ਖੜੀ ਹੈ, ਪਰ ਮੈਨੂੰ ਨੰਬਰ 2 ਵੱਲ ਜਾਂਦੀ ਭਾਰਤੀ ਜਨਤਾ ਪਾਰਟੀ ਦਿਖ ਰਹੀ ਹੈ ਅੱਜ ਦੀਆਂ ਸਥਿਤੀਆਂ 'ਚ, ਕਿਉਂਕਿ ਹਜੇ ਤੱਕ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਵੀ ਸਮਝੌਤਾ ਨਹੀਂ ਹੈ। ਅਗਰ ਸ਼੍ਰੋਮਣੀ ਅਕਾਲੀ ਦਲ ਦੇ ਨਾਲ bjp ਦਾ ਸਮਝੌਤਾ ਹੋ ਜਾਂਦਾ ਹੈ ਤੇ ਫਿਰ ਮੈਂ ਇਹ ਅਨੁਮਾਨ ਲਗਾ ਰਿਹਾ ਅੱਜ ਨਿਸ਼ਚਿਤ ਤੌਰ ਤੇ aam aadmi ਪਾਰਟੀ ਦਾ ਮੁਕਾਬਲਾ ਅਕਾਲੀ ਭਾਜਪਾ ਦੇ ਨਾਲ ਸਨਅਤੀ ਕੇਂਦਰ ਲੁਧਿਆਣਾ ਦੇ ਵਿੱਚ ਹੋ ਸਕਦਾ ਹੈ। ਹੁਣ congress ਦੇ ਵਿੱਚ ਗੁੱਟਬਾਜ਼ੀ ਵੀ ਬਹੁਤ ਹੈ। ਸਾਨੂੰ ਪਤਾ ਹੈ ਕਿ congress 'ਚ ਅਗਰ ਇੱਕ ਲੀਡਰ ਨੂੰ ਟਿਕਟ ਮਿਲਣੀ ਹੁੰਦੀ ਹੈ ਤੇ ਚਾਰ ਵਿਰੋਧ ਕਰਦੇ ਨੇ, ਤੇ congress ਦੇ ਵਿੱਚ ਲੁਧਿਆਣਾ ਦੇ ਵਿੱਚ ਵੀ ਬਹੁਤ ਜ਼ਿਆਦਾ ਫੁੱਟ ਹੈ। ਬਹੁਤ ਜ਼ਿਆਦਾ ਜਿਹੜੇ ਲੋਕ ਨੇ congress ਦੇ ਵਿੱਚ ਉਹ ਟਿਕਟਾਂ ਦੇ ਦਾਅਵੇਦਾਰ ਨੇ, ਕਈ ਟਿਕਟਾਂ ਦੇ ਦਾਅਵੇਦਾਰ ਨੇ ਲੁਧਿਆਣਾ ਦੀ ਸੀਟ ਤੇ। ਹੁਣ ਇਸ ਵਾਰ congress ਪਾਰਟੀ ਲੁਧਿਆਣਾ 'ਚ ਕਿਸ ਨੂੰ ਟਿਕਟ ਦਿੰਦੀ ਹੈ, ਇਹ ਵੀ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਸਵਾਲ ਹੈ। ਔਰ ਇਸੇ ਤਰ੍ਹਾਂ ਜਲੰਧਰ ਦੀ ਸਥਿਤੀ ਹੈ। ਜਲੰਧਰ ਦੇ ਵਿੱਚ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਵੀ ਟਿਕਟ ਦੇ ਦਾਅਵੇਦਾਰਾਂ ਚੋਂ ਇੱਕ ਨੇ। ਹੁਣ ਜੇ ਮੈਂ ਜਲੰਧਰ ਦੀ ਗੱਲ ਕਰਦਾ, ਅਗਰ ਤਾਂ ਚਰਨਜੀਤ ਸਿੰਘ ਚੰਨੀ ਉਹਨਾਂ ਨੂੰ ਜਲੰਧਰ 'ਚ ਟਿਕਟ ਮਿਲਦੀ ਹੈ ਇਸ ਵਾਰ, ਫਿਰ ਤਾਂ ਮੈਨੂੰ ਲੱਗਦਾ ਹੈ ਕਿ ਇਹ ਤੈਅ ਹੋਏਗਾ bjp ਔਰ ਚਰਨਜੀਤ ਸਿੰਘ ਚੰਨੀ ਦੇ ਵਿਚਾਲੇ ਪਹਿਲਾ ਮੁਕਾਬਲਾ। ਪਹਿਲਾਂ ਇਹਨਾਂ ਦੋਨਾਂ 'ਚ ਮੁਕਾਬਲਾ ਹੋਣਾ ਹੈ ਟਿਕਟਾਂ ਦਾ, ਕਿ bjp 'ਚ ਕੈਂਡੀਡੇਟ ਕੌਣ ਆਉਂਦਾ ਔਰ congress 'ਚ ਕੈਂਡੀਡੇਟ ਉੱਥੇ ਕੌਣ ਆਉਂਦਾ। ਪੁਰਾਣੇ ਕੈਂਡੀਡੇਟ ਜਿਹੜੇ ਸੀ, ਸਾਬਕਾ ਮੈਂਬਰ ਪਾਰਲੀਮੈਂਟ ਚੌਧਰੀ ਸਾਹਿਬ ਦੇ ਧਰਮ ਪਤਨੀ, ਉਹ ਨਹੀਂ ਜਿੱਤ ਸਕੇ ਪਿਛਲੀ ਵਾਰ, ਔਰ congress ਭਾਵੇਂ 2 ਨੰਬਰ ਤੇ ਰਹੀ, ਪਰ ਮਾਰਜਨ ਜਿੱਤ ਦਾ aam aadmi ਪਾਰਟੀ ਦਾ ਬਹੁਤ ਵੱਡਾ ਸੀ। ਸੋ ਬਹੁਤ ਵੱਡੇ ਮਾਰਜਨ ਦੇ ਨਾਲ aam aadmi ਪਾਰਟੀ ਜਿੱਤੀ। ਹੁਣ ਅਜਿਹੇ ਹਾਲਾਤਾਂ 'ਚ ਅਗਰ ਇਸ ਵਾਰ ਚਰਨਜੀਤ ਚੰਨੀ ਉਹਨਾਂ ਨੂੰ ਉੱਥੇ ਟਿਕਟ ਮਿਲਦੀ ਹੈ, ਚਰਨਜੀਤ ਚੰਨੀ ਕਾਫੀ ਹਰਮਨ ਪਿਆਰੇ ਲੀਡਰ ਨੇ ਜਲੰਧਰ ਦੇ ਵਿੱਚ, ਔਰ ਜਲੰਧਰ ਦੇ ਵਿੱਚ ਪਾਰਟੀਆਂ ਦੇ ਨਾਲ ਨਾਲ ਕੋਈ ਵੀ ਲੀਡਰ ਦੀ ਹਰਮਨ ਪਿਆਰਤਾ ਕਿੰਨੀ ਹੈ, ਉਹ ਸਮਾਜਿਕ ਤੌਰ ਤੇ ਕਿੰਨੇ ਸੰਗਠਨਾਂ ਦੇ ਵਿੱਚ ਕਿੰਨੇ ਲੋਕਾਂ ਤੱਕ ਨਿੱਜੀ ਤੌਰ ਤੇ ਪਹੁੰਚ ਰੱਖਦਾ ਹੈ, ਇਹ ਵੀ ਬੜਾ ਲਾਜ਼ਮੀ ਹੈ। ਔਰ ਚਰਨਜੀਤ ਸਿੰਘ ਚੰਨੀ ਬਹੁਤ ਸਰਗਰਮ ਵੀ ਨੇ ਜਲੰਧਰ ਦੇ ਵਿੱਚ। ਅਗਰ ਤਾਂ ਚਰਨਜੀਤ ਚੰਨੀ ਉਹਨਾਂ ਨੂੰ ਟਿਕਟ ਮਿਲਦੀ ਹੈ, ਫਿਰ ਪਹਿਲਾ ਤਾਂ ਮੁਕਾਬਲਾ ਚਰਨਜੀਤ ਚੰਨੀ ਔਰ bjp ਦੇ ਉਮੀਦਵਾਰ ਦੇ ਤੌਰ ਤੇ ਹੋਏਗਾ ਕਿ bjp ਦਾ ਉਮੀਦਵਾਰ ਕੌਣ ਹੈ, congress ਦਾ ਉਮੀਦਵਾਰ ਕੌਣ ਹੈ। bjp ਨੂੰ ਵੀ ਉੱਥੇ ਵੱਡਾ ਚਿਹਰਾ ਲਿਆਉਣਾ ਪੈਣਾ, ਬਹੁਤ ਵੱਡਾ ਚਿਹਰਾ। ਕਿਸੇ ਸਧਾਰਨ ਚਿਹਰੇ ਦੇ ਨਾਲ ਹੁਣ ਗੱਲ ਨਹੀਂ ਬਣਨੀ। ਬੇਦਾਗ ਚਿਹਰਾ ਭਾਵੇਂ ਕਿਸੇ ਵੀ ਵਿਅਕਤੀ ਨੂੰ ਉਹ ਲਿਆਉਣ, ਪਰ ਉਹ ਉਸ ਵਿਅਕਤੀ ਦੀ ਸਮਾਜ 'ਚ ਪਛਾਣ ਹੋਵੇ, ਲੋਕਾਂ 'ਚ ਵਿਚਰਦਾ ਹੋਵੇ ਉਹ ਲੀਡਰ, ਉਹ ਕਿਸੇ ਵੀ ਭਾਈਚਾਰੇ ਦਾ ਹੋਵੇ, ਫਿਰ ਤਾਂ bjp ਉੱਥੇ ਗੱਲ ਬਣੇਗੀ। ਮੁਕਾਬਲਾ ਪਹਿਲਾਂ ਕੈਂਡੀਡੇਟ ਦਾ ਕਿ ਉੱਥੇ bjp ਔਰ congress ਦਾ ਕੈਂਡੀਡੇਟ ਕਿਹੜਾ, ਔਰ aam aadmi ਪਾਰਟੀ ਦਾ ਉੱਥੇ ਸਿਟਿੰਗ ਮੈਂਬਰ ਪਾਰਲੀਮੈਂਟ ਹੈ, ਔਰ ਸਿਟਿੰਗ ਮੈਂਬਰ ਪਾਰਲੀਮੈਂਟ ਨੇ ਵੀ ਪਾਰਲੀਮੈਂਟ ਦੇ ਵਿੱਚ ਆਪਣੀ ਆਵਾਜ਼ ਬੁਲੰਦ ਕੀਤੀ ਹੈ, ਔਰ ਭਗਵੰਤ ਸਿੰਘ ਮਾਨ ਹੁਣੀ ਉਚੇਚੇ ਤੌਰ ਤੇ ਉਹਨਾਂ ਨੂੰ ਜਿਤਾ ਕੇ ਪਿਛਲੀ ਵਾਰੀ ਲੈ ਕੇ ਗਏ ਨੇ। ਔਰ ਮੈਨੂੰ ਜੋ ਹਾਲਾਤ ਨਜ਼ਰ ਆ ਰਹੇ ਨੇ, ਜਲੰਧਰ ਦੇ ਵਿੱਚ ਵੀ ਸਥਿਤੀ ਇਸ ਵਕਤ ਨੰਬਰ 1 ਤੇ aam aadmi ਪਾਰਟੀ ਕਿਤੇ ਨਾ ਕਿਤੇ ਦਿਖ ਰਹੀ ਹੈ, ਪਰ ਨੰਬਰ 2 ਤੇ ਕੈਂਡੀਡੇਟ ਦਾ ਮੁਕਾਬਲਾ। ਪਹਿਲਾਂ ਆਪ ਦਾ ਕੈਂਡੀਡੇਟ ਤਾਂ ਹੈ ਹੀ ਹੈ ਸੁਸ਼ੀਲ ਕੁਮਾਰ ਰਿੰਕੂ, ਬਹੁਤ ਸੰਭਾਵਨਾ 99.9% ਉਹੀ ਕੈਂਡੀਡੇਟ ਹੋਣਗੇ। ਸਵਾਲ congress ਤੇ bjp ਦੇ ਕੈਂਡੀਡੇਟ ਦਾ। ਅਗਰ bjp ਨੇ ਕੋਈ ਬਾਹਰਲਾ ਕੈਂਡੀਡੇਟ ਦੇਤਾ, ਫਿਰ aam aadmi ਪਾਰਟੀ ਦਾ ਮੁਕਾਬਲਾ ਚਰਨਜੀਤ ਚੰਨੀ ਉਹਨਾਂ ਦੇ ਨਾਲ ਹੋਏਗਾ। ਅਗਰ bjp ਨੇ ਕੋਈ ਸਥਾਪਿਤ ਕੈਂਡੀਡੇਟ ਦੇਤਾ ਆਪਣੀ ਪਾਰਟੀ ਦਾ, ਕੋਈ ਵੱਡਾ ਚਿਹਰਾ, ਭਾਵੇਂ ਨਵਾਂ ਚਿਹਰਾ ਹੋਵੇ ਕੋਈ, ਵੱਡੇ ਚਿਹਰੇ ਤੋਂ ਭਾਵ ਬੇਦਾਗ, ਨਿਰਪੱਖ ਛਵੀ ਵਾਲਾ, ਲੋਕਤੰਤਰਿਕ, ਸਾਰੇ ਭਾਈਚਾਰਿਆਂ 'ਚ ਭਰੋਸਾ ਰੱਖਣ ਵਾਲਾ ਚਿਹਰਾ, ਤੇ ਫਿਰ ਮੁਕਾਬਲਾ ਉੱਥੇ ਪਹਿਲਾਂ ਚਰਨਜੀਤ ਚੰਨੀ ਔਰ bjp ਦੇ ਕੈਂਡੀਡੇਟ ਦੇ ਵਿਚਾਲੇ ਹੋਏਗਾ ਔਰ ਇਹਨਾਂ ਦੋਨਾਂ ਦਾ ਮੁਕਾਬਲਾ ਫਿਰ aam aadmi ਪਾਰਟੀ ਨਾਲ ਹੋਏਗਾ। ਸੋ ਉੱਥੇ ਬਹੁਤ ਵੱਖਰੀਆਂ ਸਥਿਤੀਆਂ ਦੇ ਅਨੁਮਾਨ ਮੈਨੂੰ ਹਾਲ ਦੀ ਘੜੀ ਦਿਖ ਰਹੇ ਨੇ ਜਲੰਧਰ ਦੇ ਵਿੱਚ ਵੀ ਔਰ ਇਸੇ ਤਰ੍ਹਾਂ ਲੁਧਿਆਣੇ ਦੇ ਵਿੱਚ ਵੀ। ਔਰ ਹਰ ਰੋਜ਼ ਅਸੀਂ ਇੱਕ ਇੱਕ ਦੋ ਦੋ ਸੀਟਾਂ ਦਾ ਅਨੁਮਾਨ ਜ਼ਰੂਰ ਅਸੀਂ ਚਰਚਾ 'ਚ ਲਿਆਵਾਂਗੇ। ਹੁਣ ਜਿਹੜੀ ਗੱਲ aam aadmi ਪਾਰਟੀ ਨਾਲ ਹੀ ਮੁਕਾਬਲਾ ਕਿਉਂ, ਇਹ ਵੀ ਸਵਾਲ ਕਈ ਸਾਡੇ ਪੰਜਾਬੀਆਂ ਦੇ ਜ਼ਿਹਨ 'ਚ ਆਏਗਾ ਕਿ ਤੁਸੀਂ aam aadmi ਪਾਰਟੀ ਨਾਲ ਮੁਕਾਬਲਾ ਕਿਉਂ ਕਰਾ ਰਹੇ ਹੋ। ਮੇਰਾ ਅਨੁਮਾਨ ਇਹ ਕਹਿੰਦਾ ਕਿ 92 ਸੀਟਾਂ ਜਿੱਤੀ ਸੀ aam aadmi ਪਾਰਟੀ, ਉਸ ਤੋਂ ਬਾਅਦ ਇੱਕ ਤਾਂ 90% ਲੋਕਾਂ ਨੂੰ ਮੁਫਤ ਬਿਜਲੀ, ਜ਼ੀਰੋ ਬਿੱਲ ਆ ਰਹੇ ਨੇ, ਔਰ ਜਿਹੜਾ ਸਾਡਾ ਆਰਥਿਕ ਪੱਖੋਂ ਥੋੜਾ ਜਿਹਾ ਕਮਜ਼ੋਰ ਤਬਕਾ ਹੈ, ਸਾਡਾ ਆਰਥਿਕ ਪੱਖੋਂ ਥੋੜਾ ਜਿਹਾ ਕਮਜ਼ੋਰ ਭਾਈਚਾਰਾ ਹੈ, ਉਹ ਜ਼ੀਰੋ ਬਿੱਲਾਂ ਤੋਂ ਬਹੁਤ ਜ਼ਿਆਦਾ ਖੁਸ਼ ਹੈ। ਔਰ 600 ਤੋਂ ਜ਼ਿਆਦਾ ਪੰਜਾਬ ਦੇ ਵਿੱਚ 800 ਦੇ ਕਰੀਬ ਮੁਹੱਲਾ ਕਲੀਨਿਕ ਨੇ, 1 ਕਰੋੜ ਤੋਂ ਜ਼ਿਆਦਾ ਲੋਕ ਇਹਨਾਂ ਮੁਹੱਲਾ ਕਲੀਨਿਕਾਂ ਚੋਂ ਲਾਭ ਲੈ ਚੁੱਕੇ ਨੇ। ਘਰ ਘਰ ਰਾਸ਼ਨ ਦੀ ਡਿਲੀਵਰੀ ਦੀ ਯੋਜਨਾ ਸ਼ੁਰੂ ਹੋ ਗਈ। ਬਹੁਤ ਸਾਰੇ ਕਾਰਡ ਜਿਹੜੇ ਕੱਟੇ ਸੀ ਉਹਨਾਂ ਨੂੰ ਉਹਨਾਂ ਦੇ ਸ਼ੁੱਧੀਕਰਨ ਦਾ ਕੰਮ, ਉਹਨਾਂ ਨੂੰ ਨਵੇਂ ਸਿਰੇ ਤੋਂ ਜਾਰੀ ਕਰਨ ਦਾ ਪ੍ਰੋਸੈਸ ਸ਼ੁਰੂ ਹੋ ਗਿਆ। 41,000 ਤੋਂ ਜ਼ਿਆਦਾ ਸਰਕਾਰੀ ਨੌਕਰੀਆਂ ਇਸ ਵਕਤ ਸਰਕਾਰ ਦੇ ਚੁੱਕੀ ਹੈ। ਸੋ ਉਹ ਲੋਕ ਜਿਹੜੇ ਸਿੱਧੇ ਤੌਰ ਤੇ ਲਾਭਪਾਤਰੀ ਬਣੇ ਨੇ, ਉਹ ਨਿਸ਼ਚਿਤ ਤੌਰ ਤੇ ਸਰਕਾਰ ਦੀਆਂ ਇਹਨਾਂ ਯੋਜਨਾਵਾਂ ਦਾ ਧੰਨਵਾਦ ਵੋਟਾਂ ਪਾ ਕੇ ਕਰਦੇ ਨੇ। ਇਹ ਪੰਜਾਬੀਆਂ ਦਾ ਸੁਭਾਅ ਵੇਖਿਆ। ਨਰਿੰਦਰ modi ਇਸੇ ਕਰਕੇ ਮੁਲਕ 'ਚ ਵਾਰ-ਵਾਰ ਸਰਕਾਰ ਬਣਾ ਲੈਂਦੇ ਨੇ ਕਿਉਂਕਿ ਉਹ ਡਿਲੀਵਰ ਕਰਦੇ ਨੇ, ਭਾਵੇਂ ਮਹਿਲਾਵਾਂ ਦੇ ਖਾਤਿਆਂ 'ਚ ਪੈਸੇ, ਭਾਵੇਂ ਕਿਸਾਨਾਂ ਦੇ ਖਾਤਿਆਂ 'ਚ ਪੈਸੇ, ਜਿਹੜੇ ਕਣਕ ਝੋਨਾ ਕਿਸਾਨ ਦਿੰਦੇ ਨੇ ਸਿੱਧਾ ਖਾਤਿਆਂ 'ਚ ਪੈਸੇ ਆਉਂਦਾ, ਭਾਵੇਂ ਜਿਹੜੀ ਪ੍ਰਧਾਨ ਮੰਤਰੀ ਉਹਨਾਂ ਦੀ ਖਾਸ ਸਕੀਮ ਹੈ, ਸਾਲ ਦੇ ਵਿੱਚ 6000 ਰੁਪਇਆ ਕਿਸਾਨਾਂ ਦੇ ਖਾਤਿਆਂ 'ਚ, ਹਰ 4 ਮਹੀਨੇ ਬਾਅਦ 2000 ਰੁਪਏ, ਔਰ 80 ਕਰੋੜ ਲੋਕਾਂ ਨੂੰ ਜਿਹੜੀ ਖਾਤਿਆਂ 'ਚ ਰਾਸ਼ਨ ਦੀ ਸਕੀਮ ਹੈ, ਇਹਨਾਂ ਸਾਰੀਆਂ ਸਕੀਮਾਂ ਦਾ ਲਾਭ ਵੀ ਮਿਲਦਾ ਹੈ। ਉਹ ਗੱਲ ਵੱਖਰੀ ਹੈ ਕਿ ਪੰਜਾਬ 'ਚ ਕਿਸਾਨਾਂ ਦੇ ਨਾਲ ਭਾਰਤੀ ਜਨਤਾ ਪਾਰਟੀ ਇਸ ਵਕਤ ਕੋਈ ਬਹੁਤੀ ਚੰਗੀ ਸਥਿਤੀ 'ਚ ਨਹੀਂ ਹੈ ਔਰ ਇਹਦਾ ਨੁਕਸਾਨ ਵੀ ਪੰਜਾਬ ਦੇ ਪੇਂਡੂ ਖੇਤਰਾਂ 'ਚ bjp ਨੂੰ ਹੋਣਾ ਹੈ। ਪਰ ਇਹਨਾਂ ਸਾਰੇ ਹਾਲਾਤਾਂ 'ਚ aam aadmi ਪਾਰਟੀ ਸਭ ਤੋਂ ਅੱਗੇ ਮੈਨੂੰ ਦਿਖ ਰਹੀ ਹੈ, ਕਿਉਂਕਿ ਉਹਦੀ ਸਰਕਾਰ ਵੀ ਹੈ, ਸੱਤਾ 'ਚ ਵੀ aam aadmi ਪਾਰਟੀ। ਉਧਰ ਸ਼ੁਭਕਰਨ ਸਿੰਘ ਦੇ ਮਾਮਲੇ ਤੇ ਦੱਸ ਦਈਏ ਕਿ ਰਾਮਪੁਰਾ ਫੂਲ ਦੇ ਉਹਨਾਂ ਦੇ ਪਿੰਡ ਦੇ ਵਿੱਚ ਉਹਨਾਂ ਦਾ ਅੰਤਿਮ ਸੰਸਕਾਰ ਕਰ ਦਿੱਤਾ ਗਿਆ। ਕੱਲ ਵੱਡੀ ਗਿਣਤੀ ਦੇ ਵਿੱਚ punjabi ਕਿਸਾਨ ਸੰਗਠਨਾਂ ਦੇ ਨੁਮਾਇੰਦੇ, ਪ੍ਰਸ਼ਾਸਨਿਕ ਅਧਿਕਾਰੀ ਉਚੇਚੇ ਤੌਰ ਤੇ ਸ਼ੁਭਕਰਨ ਦੇ ਅੰਤਿਮ ਸੰਸਕਾਰ ਮੌਕੇ ਪਹੁੰਚੇ। punjab ਦੀ ਸਰਕਾਰ ਪਹਿਲਾਂ ਹੀ ਪਰਿਵਾਰ ਦੇ ਲਈ ਆਰਥਿਕ ਮਦਦ ਦਾ ਐਲਾਨ ਕਰ ਚੁੱਕੀ ਹੈ। ਉਧਰ ਸਰਕਾਰ ਵੱਲੋਂ ਸ਼ੁਭਕਰਨ ਦੇ ਮਾਮਲੇ ਤੇ ਕਤਲ ਦਾ ਕੇਸ ਦਰਜ ਕੀਤੇ ਜਾਣ ਤੋਂ ਬਾਅਦ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ, ਉਹ ਅੰਤਿਮ ਸੰਸਕਾਰ ਦੇ ਲਈ ਰਾਜੀ ਹੋਈਆਂ। ਹੁਣ ਅੱਜ ਇੰਤਜ਼ਾਰ ਰਹੇਗਾ ਕਿ ਕਿਸਾਨ ਜਥੇਬੰਦੀਆਂ ਦਾ ਅਗਲਾ ਲਾਈਨ ਆਫ ਐਕਸ਼ਨ ਕੀ ਹੋਏਗਾ, ਕਿਸਾਨ ਜਥੇਬੰਦੀਆਂ ਆਪਣੇ ਇਸ ਅੰਦੋਲਨ ਨੂੰ ਅੱਗੇ ਕਿਵੇਂ ਵਧਾਉਂਦੀਆਂ ਨੇ, ਉਹਦੇ ਉੱਪਰ ਵੀ ਸਾਰਿਆਂ ਦਾ ਅੱਜ ਧਿਆਨ ਕੇਂਦਰਿਤ ਰਹੇਗਾ।
ਬਹੁਤ ਬਹੁਤ ਧੰਨਵਾਦ dalla ਜੀ ਤੁਹਾਡਾ ਕਿ ਤੁਸੀਂ ਇਹਨਾਂ ਸਾਰੀਆਂ ਖਬਰਾਂ ਦੇ ਉੱਪਰ ਪੂਰੀ ਜਾਣਕਾਰੀ ਦਰਸ਼ਕਾਂ ਦੇ ਨਾਲ ਸਾਂਝੀ ਕੀਤੀ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਪ੍ਰੋਗਰਾਮ ਦੇ ਨਾਲ ਜੁੜੇ ਰਹਿਣ ਦੇ ਲਈ। ਇਸੇ ਦੇ ਨਾਲ ਮੈਨੂੰ ਯਾਨੀ ਕਿ ਹਰਜੋਤ kaur ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ।